ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ।
ਬਾਰੀ ਬਰਸੀ ਖਟਣ ਗਿਆ ਸੀ, ਬਾਰੀ ਬਰਸੀ ਖਟਣ ਗਿਆ ਸੀ, ਖਟ ਕੇ ਲਿਆਂਦਾ ਚਾਵਾਂ, ਝਾਂਜਰ ਬਣ ਮੁੰਡਿਆ ਤੈਨੂੰ ਅੱਡੀਆਂ ਰਗੜ ਕੇ ਪਾਵਾਂ, ਝਾਂਜਰ ਬਣ ਮੁੰਡਿਆ
ਤੈਨੂੰ ਅੱਡੀਆਂ ਰਗੜ ਕੇ ਪਾਵਾਂ, ਝਾਂਜਰ ਬਣ ਮੁੰਡਿਆ ਤੈਨੂੰ ਅੱਡੀਆਂ ਰਗੜ ਕੇ ਪਾਵਾਂ, ਝਾਂਜਰ ਬਣ ਮੁੰਡਿਆ।
ਦੰਦ ਕੌਡੀਆਂ ਬੁੱਲ ਪਤਾਸੇ ਗੱਲਾਂ ਸਾਗਰ ਪਾਰੇ, ਨੀ ਮੱਥਾ ਤੇਰਾ ਰੂੰ ਦਾ ਗੁਲਗੁਲਾ। ਸਹੇਲੀ ਕਰਦੀ ਕਾਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮਟਿਆਰੇ ਫੇਲ ਕਰਾਤਾ ਨੀ।
ਬਾਰੀ ਬਰਸੀ ਖਟਣ ਗਿਆ ਸੀ, ਬਾਰੀ ਬਰਸੀ ਖਟਣ ਗਿਆ ਸੀ, ਖਟ ਕੇ ਲਿਆਂਦੀ ਰੂੰ, ਗੇੜਾ ਦੇ ਨੀ ਮੇਲਣੇ ਗਾਗਰ ਵਰਗੀ ਤੂੰ।
ਗੇੜਾ ਦੇ ਨੀ ਮੇਲਣੇ ਗਾਗਰ ਵਰਗੀ ਤੂੰ, ਨੀ ਗੇੜਾ ਦੇ ਨੀ ਮੇਲਣੇ ਗਾਗਰ ਵਰਗੀ ਤੂੰ, ਗੇੜਾ ਦੇ ਨੀ ਮੇਲਣੇ ਗਾਗਰ ਵਰਗੀ ਤੂੰ।
ਰਾਈ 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 ਆਪਾਂ ਦੋਨੇ ਨੱਚੀਏ, ਛੋਟੀ
ਆਪਾਂ ਦੋਵੇਂ ਨੱਚੀਏ, ਛੋਟੀ ਨਣਦ ਵੱਡੀ ਭਰਜਾਈ, ਆਪਾਂ ਦੋਨੇ ਨੱਚੀਏ, ਛੋਟੀ ਨਣਦ ਵੱਡੀ ਭਰਜਾਈ।
ਰਾਈ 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 ਰਸਤਾ ਛੋੜ ਦਿਓ, ਹੀਣ ਮਜਾਜਣ ਆਈ, ਰਸਤਾ ਛੋੜ ਦਿਓ, ਹੀਣ ਮਜਾਜਣ ਆਈ, ਰਸਤਾ ਛੋੜ ਦਿਓ।
ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਗੱਭਰੂ ਜੱਟਾਂ ਦਾ ਪੁੱਤ ਸ਼ੈਲ ਛਬੀਲਾ, ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ,
ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਲੈ ਗਿਆ ਕਾਲਜਾ ਰੁੱਗ ਭਰ ਕੇ।
ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਨੀ ਜੈ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ,
ਨੀ ਜੈ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ, ਨੀ ਜੈ ਵੱਡੀ ਦਾ ਕਲਸ਼ਣਾ ਰੂੜੀ ਚੜ ਚੜ ਵੇਖੇ।
ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸਰਦਾਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ।
ਚਲੋ ਜੀ ਬਸ ਡੀਜੇ ਲਾ ਦੋ।
ਨਿੱਕੀ ਹੁੰਦੀ ਮੈਂ ਬੇੜੇ ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਆ ਜੁੱਤੀ, ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਆ ਜੁੱਤੀ, ਨਾਣੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ ਬਾਲਾ ਮੂੰਹ ਜਤਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ ਬਾਲਾ ਮੂੰਹ ਜਤਾਉਂਦੀ ਆ।
ਤੇਰੀ ਜੁੱਤੀਆਂ ਵੇ ਲਵਾਉਣ ਵਾਲਿਆ, ਤੇਰੀ ਜੀਵੇ ਪੁੱਤਰਾਂ ਦੀ, ਤੀਆਂ ਵੇ ਲਵਾਉਣ ਵਾਲਿਆ।
ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ ਨੀ। ਜੈ ਵੱਡੀ ਦਾ ਗਲਸਨਾ ਵੀਡੀਓ ਕਾਲ ਤੇ ਦੇਖੇ ਨੀ, ਜੈ ਵੱਡੀ ਦਾ ਗਲਸਨਾ ਵੀਡੀਓ ਕਾਲ ਤੇ ਦੇਖੇ ਨੀ, ਜੈ ਵੱਡੀ ਦਾ ਗਲਸਨਾ ਵੀਡੀਓ ਕਾਲ ਤੇ ਦੇਖੇ।
ਸਾਉਣ ਵੀਰ ਇਕੱਠੀਆਂ ਕਰੇ, ਬਾਬਾ ਚੰਦਰੀ ਪਸੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਬੋਤੇ ਚਾਰ ਤੇ ਭੈਣਾਂ ਨੂੰ ਮਿਲ ਆਉਂਦੇ, ਅੱਗੇ ਵੀਰ ਸਤ ਜੁਗੀਏ। ਬੋਤੇ ਚਾਰ ਤੇ ਭੈਣਾਂ ਨੂੰ ਮਿਲ ਆਉਂਦੇ, ਅੱਗੇ ਵੀਰ ਸਤ ਜੁਗੀਏ।
ਮੇਰੀ ਸੱਸ ਬੜੀ ਕਬੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਬੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ
ਖੜਕਾਉਣੀ ਐ, ਐ, ਮੁੰਡਿਆ ਰਾਜੀ। ਮੇਰਾ ਬਾਬਾਏ ਤੈਨੂੰ ਧੀਆਂ ਨੂੰ ਲੈਣ ਆਏ, ਬਹੁਤੇ ਨੀ ਤੇਰਾ ਬਾਬਾਏ। ਤੇਰੇ ਨੇ ਰੱਖੀਏ ਤੈਥੋਂ ਡਰਦੇ ਲੈਣ ਨਾ, ਜੱਸੇ ਨੀ ਬੇੜੇ ਨੇ ਰੱਖੀਏ ਤੈਥੋਂ ਡਰਦੇ ਲੈਣ ਨਾ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ। ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਗੋਰਾ ਰੰਗ ਤੇਰਾ ਦੁੱਧ ਨਾਲ ਦਾ, ਲੱਗਦੀ ਜਾਨ ਤੋਂ ਪਿਆਰੀ, ਉਹ ਮਿੱਤਰਾਂ ਨੇ ਪੱਟ ਲੈਣੀ ਜਿਹਦੀ ਕੁੜੀਆਂ ਵਿੱਚ ਸਰਦਾਰੀ। ਮਿੱਤਰਾਂ ਨੇ ਪੱਟ ਲੈਣੀ ਜਿਹਦੀ ਕੁੜੀਆਂ ਵਿੱਚ ਸਰਦਾਰੀ।
ਮਿੱਤਰਾਂ ਨੇ ਪੱਟ ਲੈਣੀ ਜਿਹੜੀ ਕੁੜੀਆਂ ਵਿੱਚ ਸਰਦਾਰੀ, ਮਿੱਤਰਾਂ ਨੇ ਪੱਟ ਲੈਣੀ ਜਿਹਦੀ ਕੁੜੀਆਂ ਵਿੱਚ ਸਰਦਾਰੀ।
ਵੀਰਾ ਕੱਲੀ ਓ ਭੈਣ ਕਰੀ ਤੇਰੇ ਟਿਕਟਾਂ ਦੀ ਲੈ ਦੇ ਕੁੜਤੀ। ਵੀਰਾ ਕੱਲੀ ਓ ਭੈਣ ਕਰੀ ਤੇਰੇ, ਕੱਲੀ ਭੈਣ ਨਾ ਕਿਸੇ ਦੇ ਘਰੀ ਹੋਵੇ, ਟਿਕਟਾਂ ਦੀ ਮੰਗੇ ਕੁੜਤੀ। ਕੱਲੀ ਭੈਣ ਨਾ ਕਿਸੇ ਦੇ ਘਰੀ ਹੋਵੇ। ਫੌਜੀ ਫੌਜੀ ਹਰ ਕੋਈ ਕਹਿੰਦਾ, ਮੈਂ ਨਾ ਫੌਜੀਆ ਕਹਿੰਦੀ, ਟੁੱਟੀ ਵੇ ਤੇਰੀ ਜੀਪ ਤੇ। ਮੈਂ ਨਾ ਫੌਜੀਆ ਕਹਿੰਦੀ, ਟੁੱਟੀ ਵੇ ਤੇਰੀ
ਜੀਪ ਤੇ। ਮੈਂ ਨਾ ਫੌਜੀਆ
ਟੁੱਟੀ ਵੇ ਤੇਰੀ ਜੀਪ ਤੇ।
ਗਿੱਧਾ ਗਿੱਧਾ ਕਰੇ ਮੇਲਣੇ, ਗਿੱਧਾ ਬਥੇਰਾ।
ਅੱਖ ਵੱਟ ਕੇ ਝਾਕ ਬਨੇਰੇ, ਭਰਿਆ ਪਿਆ ਬਨੇਰਾ, ਜੇ ਤੈਨੂੰ ਧੁੱਪ ਲੱਗਦੀ
ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਲੈ ਲੈ ਚਾਦਰਾ। ਨੱਚ ਨੱਚ ਧਮਾਲਾਂ ਪਾਈਏ ਗਿੱਧਾ ਸੌਣ ਦਾ, ਨੱਚ ਨੱਚ ਧਮਾਲਾਂ ਪਾਈਏ ਗਿੱਧਾ ਸੌਣ।
ਸਾਡੀ ਮਾਮੀ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ। ਸਾਡੀ ਮਾਮੀ ਬੜੀ ਸ਼ੌਕੀਨ, ਲਾਉਂਦੀ ਪਾਊਡਰ ਤੇ ਕਰੀਮ। ਪਾਉਂਦੀ ਕੁੜਤੇ ਨਾਲ ਜੀ, ਤੁਰਦੀ ਠੁੰਮਕ ਠੁੰਮਕ, ਜੁੱਤੀ ਚੀਕੂ ਚੀਕੂ, ਤੁਰਦੀ ਠੁੰਮਕ
ਠੁੰਮਕ, ਜੁੱਤੀ ਚੀਕੂ ਚੀਕੂ, ਠੁੰਮਕ ਠੁੰਮਕ,
ਚੀਕੂ ਚੀਕੂ, ਤੁਰਦੀ ਠੁੰਮਕ ਠੁੰਮਕ, ਜੁੱਤੀ ਚੀਕੂ ਚੀਕੂ।
ਭੈਣੋ, ਸਾਰੀਆਂ ਨੂੰ ਬੇਨਤੀ ਹੈ, ਸਾਰੀਆਂ ਜਣੀਆਂ ਨੱਚ ਲਓ ਬਾਰੀ ਬਾਰੀ ਆ ਕੇ। ਹਾਂ, ਫੇਰ ਨਾ ਗੁੱਸਾ ਕਰਿਓ। ਕੌਣ ਕਰੂਗਾ ਰਾਖੀ ਨੀ ਇਸ ਪਟੋਲੇ ਦੀ?
ਮਾਲੀ ਕਰੂਗਾ ਰਾਖੀ ਮਾਲੀ ਕਰੂਗਾ ਰਾਖੀ ਇਸ ਪਟੋਲੇ ਦੀ।
ਇਸ ਪਟੋਲੇ ਦੀ।
ਤੂੰ ਤਾਂ ਭਾਬੀਏ ਅੰਬ ਦਾ ਬੂਟਾ, ਤੂੰ ਤਾਂ ਭਾਬੀਏ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ ਜੁਗ ਜੁਗ ਤੇਰੇ ਨਾਲ ਜ ਲੱਗ ਜਾ, ਨੀ ਜੁਗ ਜੁਗ ਤੇਰੇ ਨਾਲ ਜ ਲੱਗ ਜਾ, ਰਤਾ ਫਰਕ ਨਾ ਪਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ। ਖੇਤ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੀਆਂ ਆਈਆਂ ਨੀ ਕੋਲੋਂ ਕੋਲੀ ਮਣੇ ਕੋਲੇ, ਗੱਲਾਂ ਕਰਨ ਪਰਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ।
ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ। ਕੀ ਮਾਲਕ ਨੇ ਕੂਰੀ ਨੱਚਦੀ ਕਾ ਤੋਣੀ, ਕੀ ਮਾਲਕ ਨੇ ਕੂਰੀ ਨੱਚਦੀ ਕਾ ਤੋਣੀ। ਜਿਹੜੀ ਗਿੱਧਾ ਨੀ ਪਾਊ ਰਨ ਬਈਏ ਦੀ, ਜਿਹੜੀ ਗਿੱਧਾ ਨੀ ਪਾਊ ਰਨ ਬਈਏ।
ਜੇ ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ, ਗੜਵਾ ਲੈ ਦੇ ਚਾਂਦੀ ਦਾ, ਲੱਕ ਹਿੱਲੇ ਮਜਾਜਣ ਚਾਂਦੀ ਦਾ, ਲੱਕ ਹਿੱਲੇ ਮਜਾਜਣ ਚਾਂਦੀ ਦਾ।
ਅਸਾਂ ਕੁੜੀਏ ਦੀ ਤੇਰੀ ਤੋਰ ਨੀ ਵੇਖਣੀ, ਅਸਾਂ ਲਾਉਣਾ ਗੜਵਾ ਚਾਂਦੀ ਦਾ ਨੀ ਲੱਕ ਟੁੱਟ ਜੂ
ਮਜਾਜਣ ਚਾਂਦੀ ਦਾ, ਨੀ ਲੱਕ ਟੁੱਟ ਜੂ ਮਰਾਰੇ ਚਾਂਦੀ ਦਾ, ਨੀ ਲੱਕ ਟੁੱਟ ਜੂ ਮਜਾਜਣ ਚਾਂਦੀ ਦਾ।
ਆਵੇ ਨਾਜਰਾ ਬੈਵੇ ਨਾਜਰਾ, ਬੋਤਾ ਵਨ ਦਰਵਾਜ਼ੇ ਵੇ, ਬੋਤ ਤੈਨੂੰ ਘਾਹ ਦਾ ਟੋਕਰਾ, ਬੋਤੇ ਤੇਰੇ ਨੂੰ ਘਾਹ ਦਾ ਟੋਕਰਾ, ਤੈਨੂੰ ਦੇ ਪ੍ਰਸਾਦੇ ਗਿੱਧੇ ਵਿੱਚ ਨੱਚਦੀ ਦੀ ਧਮਕ ਪਈ ਦਰਵਾਜ਼ੇ,
ਗਿੱਧੇ ਵਿੱਚ ਨੱਚਦੀ ਦੀ
ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਕਾਂ ਓਲੇ। ਪਹਿਲਾਂ ਜੱਟੋਂ ਮੱਕੀ ਪਿਹਾਈਏ, ਬੱਲੇ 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 ਬਈ, ਪਹਿਲਾਂ ਜੱਟੋਂ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ।
ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਜੱਟੀਏ ਦੇ ਦਬਕਾ।
ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮੇਰਾ ਬੁਲਾਇਆ ਪੈਂਦਾ ਭੱਜ ਕੇ ਵੇ, ਤੈਨੂੰ ਕੁੱਟਣਾ ਸੰਦੂਖਾ ਓਲੇ ਸੱਦ ਕੇ ਵੇ। ਚੱਕਦਾ ਕੁੱਟਣਾ ਸੰਦੂਖਾ ਓਲੇ ਸੱਦ ਕੇ ਵੇ, ਤੈਨੂੰ ਕੁੱਟਣਾ ਸੰਦੂਖਾ ਓਲੇ ਸੱਦ ਕੇ ਵੇ। ਮਦਾਨੀਆਂ ਮਲੋਰੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ। ਨੀ ਮੰਗੀ ਜਾਵੇਂਗੀ, ਨੀ ਵਿਆਹੀ ਜਾਵੇਂਗੀ, ਕੋਈ ਬੂਝੜ ਜਾ ਜੱਟ ਲੈ ਜੂ ਨੀ ਪੱਟੀ ਜਾਵੇਂਗੀ, ਕੋਈ ਬੂਝੜ ਜਾ ਜੱਟ ਲੈ ਜੂ ਨੀ ਪੱਟੀ ਜਾਵੇਂਗੀ, ਕੋਈ ਬੂਝੜ ਜਾ ਜੱਟ ਲੈ ਜੂ ਨੀ ਪੱਟੀ ਜਾਵੇਂਗੀ।
ਵਗਦੀ ਨਦੀ ਦੇ ਵਿੱਚ ਅੰਬ ਦੀਆਂ ਫਾੜੀਆਂ, ਵਿਆਹੀਆਂ ਫਾਹੇ ਪਾਈਆਂ ਮੌਜਾਂ ਲੁੱਟਣ ਕਵਾਰੀਆਂ, ਵਿਆਹੀਆਂ ਫਾਹੇ ਪਾਈਆਂ ਮੌਜਾਂ ਲੁੱਟਣ ਕਵਾਰੀਆਂ, ਵਿਆਹੀਆਂ ਫਾਹੇ ਪਾਈਆਂ ਮੌਜਾਂ ਲੁੱਟਣ ਕਵਾਰੀਆਂ। ਮਦਾਨੀਆਂ ਮਦਾਨੀਆਂ ਮਦਾਨੀਆਂ, ਪੇਕੇ ਦੋਵੇਂ ਭੈਣਾਂ ਨੱਚੀ, ਸਾਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ।
ਛੰਨੇ ਉੱਤੇ ਛੰਨਾ ਛੰਨਾ ਭਰੇ ਅੱਜ ਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰੇ ਅੱਜ ਵੈਣ ਦਾ, ਵੇਖ ਸ਼ਕੀਨਾ ਖੜ ਕੇ ਗਿੱਧਾ ਜੱਟੀ ਮਲ ਵੈਣ ਦਾ,
ਵੇਖ ਸ਼ਕੀਨਾ ਖੜ ਕੇ ਗਿੱਧਾ ਜੱਟੀ ਮਲ ਵੈਣ ਦਾ, ਵੇਖ ਸ਼ਕੀਨਾ ਖੜ ਕੇ ਗਿੱਧਾ ਜੱਟੀ ਮਲ ਵੈਣ ਦਾ।
ਛੰਨਾ ਉੱਤੇ ਛੰਨਾ ਛੰਨਾ ਭਰਿਆ ਸੀ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੁਰਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ। ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਖੁੱਲੇ ਰੱਖੀ ਵੇ ਰੱਬਾ ਇਹਨਾਂ ਮਾਪਿਆਂ ਦੇ ਬੂਹੇ, ਖੁੱਲੇ ਰੱਖੀ ਵੇ ਮਨਾ ਇਹਨਾਂ ਮਾਪਿਆਂ ਦੇ ਬੂਹੇ, ਖੁੱਲੇ ਰੱਖੀ ਵੇ।